ਦੱਸੋ ਮੰਮੀ, ਆ ਗਏ ਸਟੇਸ਼ਨ ਤੇ, ਕੀ ਕਰਨਾ?
ਤੂੰ ਅੰਦਰ ਜਾ ਤੇ ਉਸ ਟਿਕਟ ਸਭ ਤੋਂ ਦੂਰ ਦੀ ਲੈਣੀ।
ਹਾਂ। ਅੱਛਾ।
ਸਭ ਤੋਂ ਟਿਕਟ ਦੂਰ ਦੀ।
ਹਾਂ।
ਤੇ ਬੁੱਢੀ ਨੂੰ ਲੈ ਜਾ ਤੇ ਉੱਥੇ ਬਿਠਾ ਤੇ ਪਤਾ ਪਹਿਲਾਂ ਕਰਕੇ ਆ ਟਿਕਟ ਦਾ।
ਦਾਦੀ ਨੂੰ ਗੱਡੀ 'ਚ ਪਾ ਦੇਣਾ?
ਹੋਰ ਹੋਰ ਕੀ, ਇਹ- ਇਹਨੂੰ ਉਹ ਜਿੱਥੇ ਗੱਡੀ ਲੈ ਜਾਏਗੀ।
ਕਿੱਥੇ ਭੇਜਣਾ ਦਾਦੀ ਨੂੰ? ਵਾਹ, ਸ਼ਾਬਾਸ਼।
ਹੋਰ ਕੀ। ਹਾਂ।
ਅੱਜ ਮਿਲ ਕੇ ਘਰੋਂ ਪੱਕਾ ਮਨ ਬਣਾ ਕੇ ਆਏ ਜੇ ਕਿ ਇਹਨੂੰ ਆਪਾਂ ਘਰ ਵਾਪਸ ਨਹੀਂ ਖੜਨਾ।
ਤੂੰ ਘਰ ਨਹੀਂ ਹੁੰਦਾ, ਤੈਨੂੰ ਨਹੀਂ ਪਤਾ ਕਿੰਨਾ ਕਲੇਸ਼ ਕਰਦੀ, ਰੋਜ਼ ਸਵੇਰੇ ਰੋਣਾ ਸ਼ੁਰੂ ਕਰ ਦਿੰਦੀ ਹੈ। ਘਰ 'ਚ ਕੋਈ ਕੋਈ ਬਦਸ਼ਗਨੀ ਹੁੰਦੀ ਹੈ? ਸੱਤੀ ਸਵੇਰੇ ਰੋਣਾ ਸ਼ੁਰੂ।
ਜਦੋਂ ਦਿਨ ਰਾਤ ਵਿਚਾਰੀ ਨੂੰ ਅਹ, ਤਸੀਹੇ ਦੇਈ ਜਾਣੇ ਆ ਤੇ ਰੋਣਾ ਹੀ ਆ ਉਹਨੇ, ਉਹ ਰਸਣਾ ਥੋੜੀ ਆ।
ਚਲੋ।
ਇੰਨਾ ਮਨ ਖਰਾਬ ਹੁੰਦਾ। ਜਾਓ ਪਤਾ ਕਰਕੇ ਆਓ ਤੇ ਇਹਨੂੰ ਕਿਰਨ ਨਾਲ ਲੈ ਆ।
ਤੇ
ਇਹਨੂੰ ਨਹੀਂ ਮੈਂ ਖੜਨਾ, ਮੈਂ ਆਪੇ ਹੋ ਆਉਣਾ।
ਨਹੀਂ ਨਹੀਂ, ਨਾਲ ਲੈ ਆ ਨਾ।
ਮੈਂ ਹੋ ਨਾ, ਮੈਂ ਕਿਹਾ ਤੇ ਆ।
ਉਹ ਕੁਛ ਨਹੀਂ, ਇਹਨੂੰ ਨਾਲ ਲੈ ਕੇ ਜਾ ਪਤਾ।
ਤੇ ਮੈਂ ਵੀ ਚੱਲਦੀ ਆ ਨਾਲ।
ਹਾਂ, ਜਾ ਜਾ ਤੂੰ ਜਾ, ਪਤਾ ਕਰਕੇ ਆਓ ਦੋਨੋਂ।
ਚਲੋ ਚਲੋ।
ਹਾਂ।
ਚੱਲ ਠੀਕ ਹੈ ਜਦ।
May I have your attention, please? Train number one four six three two Amritsar Dehradun Express from Amritsar to Dehradun will depart at its scheduled time at twenty-one hours forty minute from platform number one. यात्रीगण कृपया ध्यान दीजिए, गाड़ी संख्या एक चार छः तीन दो अमृतसर देहरादून एक्सप्रेस अमृतसर से चल।
ਕਿਆ ਹੋ ਗਿਆ ਗਿਆ ਨੂੰ? ਖਰੇ ਕਿੱਥੇ ਜਾ ਕੇ ਬਹਿ ਗਏ?
ਮੰਮੀ, ਉਹ ਟਿਕਟ ਨਹੀਂ ਮਿਲਦੀ ਪਈ।
ਹਾਂ। ਕਿਉਂ?
ਬੱਚਿਆਂ ਨੂੰ ਛੁੱਟੀਆਂ ਪਈਆਂ ਸਕੂਲਾਂ ਦੇ ਵਿੱਚ ਤੇ ਟ- ਉਹ ਆਂਦੇ ਸਾਰੀ ਗੱਡੀ ਫੁੱਲ ਹੈਗੀ ਆ।
ਆਹੋ।
ਉਹ ਪਰ ਮੈਂ ਵੀ ਤੇ ਤੁਹਾਡੇ ਪਿੱਛੇ ਹੀ ਸੀਗੀ ਤੇ ਉੱਥੇ ਟਿਕਟਾਂ ਤੇ ਲੈਣ ਦੇ ਸੀ ਲੋਕੀ।
ਫੇਰ
ਕਿਰਨ, ਉਹ ਅੱਗੇ ਦੀਆਂ ਟਿਕਟਾਂ ਲੈਣ ਦੇ ਸੀ, ਬੁਕਿੰਗ ਕਰਾਉਣ ਦੇ ਸੀਗੇ। ਤੇਰੇ ਵੀ ਤੇ ਪਾਪਾ ਜਾਂਦੇ ਆ ਬਾਹਰ, ਮਹੀਨਾ ਮਹੀਨਾ ਪਹਿਲਾਂ, ਹੁਣ ਦੋ ਦੋ ਮਹੀਨੇ ਬੁੱਕ ਨਹੀਂ ਕਰਾਉਂਦੇ?
ਹਾਂ ਮੰਮੀ, ਗੱਲ ਤੇ ਸਹੀ ਕਹਿੰਦੇ ਆ। ਡੈਡੀ ਜਦੋਂ ਜਾਂਦੇ ਆ ਤੇ ਉਹ ਮਹੀਨੇ ਪਹਿਲਾਂ ਹੀ ਬੁੱਕ ਕਰਵਾਉਂਦੇ ਟਿਕਟਾਂ।
ਉਹ ਹੁਣ ਵੀ ਕਹਿਣ ਦੇ ਆ, ਕਹਿੰਦੇ ਟਿਕਟ ਸੀਟ ਹੈਗੀ ਆ, ਮਹੀਨੇ ਬਾਅਦ ਦੀ ਸੀਟ ਮਿਲਦੀ ਪਈ ਜੇ। ਕੁਰਕ ਕੁਰਕਸ਼ੇਤਰ ਦੀ ਲੈ ਲਓ ਭਾਵੇਂ।
ਮਹੀਨੇ ਬਾਅਦ ਦੀ?
ਹਾਂ।
ਇਹਦਾ ਮਤਲਬ ਬੁੱਢੀ ਨੂੰ ਮਹੀਨਾ ਘਰ ਰੱਖਣਾ ਪੈਣਾ।
ਆ ਹਾਂ, ਆਪਾਂ ਚੱਲੀਏ ਘਰ ਤੇ ਇਤਨਾ ਕਰੀਏ, ਆਪਾਂ ਨਾ ਕੋਈ ਹੋਰ ਸਕੀਮ ਲਾਉਨੇ ਆ। ਆਪਾਂ ਹੁਣ ਹਨੇਰਾ ਵੇਖੋ ਜ਼ਿਆਦਾ ਹੋ ਗਿਆ ਵਾ, ਆਪਾਂ ਘਰੇ ਆਰਾਮ ਨਾਲ ਬਹਿ ਕੇ ਸੋਚਦੇ ਆ। ਜਿੱਥੇ ਤੁਸੀਂ ਇੰਨਾ ਟਾਈਮ ਕੱਢ ਲਿਆ ਵਾ ਨਾ, ਉੱਥੇ ਇੱਕ ਰਾਤ ਹੋਰ ਕੱਢ ਲਓ ਔਖੇ ਸੌਖੇ। ਆਓ ਚੱਲੀਏ ਆਪਾਂ ਘਰ।
ਚੱਲ ਕਿਰਨ, ਇਹ ਜੋ ਕਹਿੰਦਾ ਪਿਆ ਸਹੀ ਕਹਿੰਦਾ ਪਿਆ।
ਕਹਿਣ ਤੇ ਮੰਮੀ ਸਹੀ ਦੇ ਆ, ਅੰਦਰ ਟ੍ਰੇਨਾਂ ਚੱਲਣ ਤੇ ਦਈਆਂ ਸੀਗੀਆਂ, ਪਰ ਟਿਕਟਾਂ ਵਾਲੇ ਪਾਸੇ ਨਹੀਂ ਮੈਂ ਗਈ।
ਪਰ
ਮੈਂ ਤੇ ਉਹੀ ਕਹਿਣੀ ਆ ਨਾ, ਡੈਡੀ ਵੀ ਤੇ ਪਹਿਲਾਂ ਬੁੱਕ ਕਰਾਂਦੇ ਸੀ, ਝੂਠ ਥੋੜਾ ਬੋਲਦੇ ਹੋਣਗੇ।
ਹਾਂ, ਨਹੀਂ ਨਹੀਂ, ਤੇਰੇ ਪਾਪਾ ਵੀ ਜਾਂਦੇ ਸੀ ਵੀਹ ਵੀਹ ਦਿਨ ਪਹਿਲਾਂ ਹੀ ਬੁੱਕ ਕਰਾਉਂਦੇ। ਇਹ ਗੋਲਡੀ ਸਹੀ ਹੈ, ਗੋਲਡੀ ਸਹੀ ਹੈ ਗੱਲ।
ਮੈਂ ਵੀ ਤੇ ਉਹੀ ਕਹਿਣੀ ਆ, ਤੇ ਟਿਕਟ ਮਿਲੀ ਨਹੀਂ ਹੋਣੀ। ਚਲੋ ਕੋਈ ਗੱਲ ਨਹੀਂ, ਔਖੇ ਸੌਖੇ ਫਿਰ ਮਹੀਨਾ ਵੀ ਕੱਢ ਲੈਂਦੇ ਆ।
ਚੱਲ ਵੇਖ ਲੈਨੇ, ਚਲੋ ਫਿਰ, ਚੱਲ ਆ ਫਿਰ
ਆਓ ਚੱਲੀਏ ਘਰੇ, ਆ ਕੇ ਘਰੇ ਚੱਲਦੇ ਆ।
ਚਲੋ
ਘਰ ਜਾ ਕੇ,
ਆਜੋ ਆਜੋ ਬੈਠੋ।
ਚਲੋ ਠੀਕ ਆ।
ਘਰ ਜਾ ਕੇ ਸੋਚਣੇ ਆ ਕੀ ਕਰਨਾ ਹੁਣ।
ਹੁਣ ਫਿਰ ਆਪਾਂ ਘਰ ਹੀ ਚੱਲੇ ਜੇ, ਚਲੋ।
ਆਏ ਘਰ ਹੀ ਚੱਲੇ ਜੇ?
ਹਾਂ ਦਾਦੀ।
ਆ ਜੇ ਮੈਨੂੰ ਤਾਂ ਤੁਸੀਂ ਕਹਿੰਦੇ ਹੋ ਮੈਂ ਤੁਹਾਨੂੰ ਸੈਰ ਕਰਾਉਣੀ ਹੈ, ਤੇ ਸਾਰਾ ਦਿਨ ਤੁਸੀਂ ਗੱਡੀ ਦੇ ਵਿੱਚ ਹੀ ਬਿਠਾ ਲਿਆ, ਮੈਨੂੰ ਤੇ ਤੁਸੀਂ ਨਾ ਬਾਹਰ ਕੱਢਿਆ।
ਦਾਦੀ, ਆਪਾਂ ਘਰ ਚੱਲਦੇ ਆਂ, ਤੁਸੀਂ ਚੁੱਪ ਰਹੋ, ਬਹੁਤੀ ਸੈਰ ਸੈਰ ਨਾ ਕਰੋ, ਤੁਹਾਨੂੰ ਸੈਰ ਬਹੁਤ ਮਹਿੰਗੀ ਪੈਣੀ ਜੇ। ਕ- ਚੱਲੀਏ ਆਪਾਂ ਘਰ।
ਆਹੇ ਪੁੱਤਰ, ਨਾ ਤੁਸੀਂ ਮੈਨੂੰ ਗੱਡੀ ਚੋਂ ਬਾਹਰ ਕੱਢਿਆ, ਨਾ ਤੁਸੀਂ ਮੈਨੂੰ ਕਿਤੇ ਵਿਖਾਇਆ ਕੁਛ। ਘਰੋਂ ਤੁਸੀਂ ਮੈਨੂੰ ਕਹਿ ਕੇ ਆਏ ਕਿ ਆਪਾਂ ਚੱਲੇ ਆ ਬਾਹਰ ਸੈਰ ਕਰਨ।
ਦਾਦੀ, ਤੁਸੀਂ ਬ- ਬਸ ਰਹਿਣ ਦਿਓ, ਮੰਨੋ ਮੇਰੀ ਗੱਲ, ਤੁਸੀਂ ਬਸ ਚੁੱਪ ਰਹੋ, ਆਪਾਂ ਘਰ ਚੱਲੀਏ।
ਤੇ ਝਾਈ ਜੀ ਫੇਰ ਆ ਜਾਂਗੇ, ਘਰ ਹੀ ਚੱਲਦੇ ਆ।
ਦਾਦੀ ਜੀ, ਉਹੀ ਤੇ ਕਹਿਣੀ ਆ, ਤੁਹਾਡੇ ਸੈਰ ਕਰਨ ਦੇ ਚੱਕਰ ਦੇ ਵਿੱਚ ਦਿਨ ਤੋਂ ਰਾਤ ਪੈ ਗਈ ਆ।
ਤੇ ਪਰ ਪੁੱਤਰ ਮੈਨੂੰ ਤਾਂ ਨਹੀਂ ਨਾ ਕਿਤੇ ਖੜਿਆ, ਮੈਂ ਤੇ ਗੱਡੀ ਦੇ ਵਿੱਚ ਬੈਠੀ ਤੇ ਗੱਡੀ ਵਿੱਚ ਘਰ ਚੱਲੀ ਜਾਂਦੇ ਆ।
ਤੇ ਗੱਡੀ ਦੀ ਸੈਰ ਕਰਾਤੀ ਤੁਹਾਨੂੰ,
ਆ
ਦਾਦੀ, ਚੁੱਪ ਕਰੋ, ਮਨ- ਤੁਸੀਂ ਚੁੱਪ ਰਹੋ ਦਾਦੀ।
ਅੱਛਾ ਪੁੱਤਰ, ਜਿਸ ਤਰ੍ਹਾਂ ਤੂੰ ਕਹਿਣਾ ਵਾ।
ਹਾਂ।
ਚੱਲ ਠੀਕ ਹੈ, ਠੀਕ।
ਤੇ ਬਾਹਰ ਨਹੀਂ ਨਿਕਲੇ, ਗੱਡੀ ਸੈਰ ਤੇ ਕਰ ਹੀ ਆਏ ਹੋ। ਹਾਂ
ਪੁਸ਼ਪਿੰਦਰ, ਅੱਜ ਵੇਖ ਸਾਰੇ ਜਾਣੇ ਅਸੀਂ ਕਿਸ ਤਰ੍ਹਾਂ ਇਕੱਠੇ ਬੈਠ ਕੇ ਰੋਟੀ ਖਾਣ ਡੇ। ਅੱਜ ਤੈਨੂੰ ਗਲਤੀ ਦਾ ਵੀ ਅਹਿਸਾਸ ਹੋ ਗਿਆ ਵੈ, ਤੂੰ ਆਪਣੀ ਗਲਤੀ ਮੰਨ ਲਈ ਹੈ।
ਠੀਕ ਹੈ, ਠੀਕ ਹੈ।
ਹਾਂ, ਤੇ ਇੰਝ ਕਰਨੇ, ਰੋਟੀ ਖਾ ਕੇ ਨਾ ਤੇ ਮੈਂ ਨਾ ਏਸੀ ਲਾ ਕੇ ਨਾ ਸੌਂ ਜਾਂਦੀ ਹਾਂ।
ਲਾ ਦੇ ਕਿਰਨ, ਲਾ ਦੇ, ਜੋ ਕਹਿੰਦੀ ਕਰ ਦੇ, ਲਾ ਦੇ ਕਿਰਨ, ਅੱਜ ਦੀ ਰਾਤ ਆਰਾਮ ਨਾਲ ਸੋਵੇਂ।
ਪੁਸ਼ਪਿੰਦਰ, ਅੱਜ ਦੀ ਰਾਤ?
ਉਹਨੇ ਝਾਈ ਕੋਈ ਗੱਲ ਨਹੀਂ, ਮੇਰੇ ਮੂੰਹੋਂ ਨਿਕਲ ਗਿਆ।
ਚਲੋ ਤੁਸੀਂ ਖਾਓ ਤੁਸੀਂ ਰੋਟੀ ਦਾਦੀ ਜੀ, ਚੈਨ ਨਾਲ ਸੋਵੋ ਅੱਜ ਤੁਸੀਂ ਏਸੀ ਦੇ ਵਿੱਚ।
ਲਾ ਦਿੰਦੀ ਹੈ ਕਿਰਨ ਤੁਹਾਨੂੰ ਏਸੀ। ਰੋਟੀ ਖਾਓ ਤੁਸੀਂ ਤੇ ਜਾਓ ਏਸੀ ਅੱਗੇ, ਏਸੀ ਥੱਲੇ ਸੌ ਜਾਓ ਆਰਾਮ ਨਾਲ, ਸੋ
ਚਲੋ ਖਾਓ ਖਾਓ ਫਟਾਫਟ।
ਚੱਲ
ਖਾਓ ਰੋਟੀ।
ਹਾਂਜੀ ਖਾਓ।
ਚੱਲ ਚੱਲ, ਠੀਕ ਹੈ, ਠੀਕ ਹੈ, ਠੀਕ।
ਹਾਂ,
ਚੰਗਾ ਪੁੱਤ, ਮੈਨੂੰ ਨੀਂਦ ਆ ਗਈ ਹੈ ਤੇ ਚੱਲ ਮੈਨੂੰ ਨਾ ਏਸੀ ਚਲਾ ਦੇ। ਚੱਲ ਆ, ਚੱਲ ਚੱਲ ਆ ਆ ਆ ਧੀਏ।
ਚਲੋ ਦਾਦੀ ਜੀ, ਆਓ ਲਾ ਕੇ ਦਵਾਂ ਤੁਹਾਨੂੰ। ਚਲੋ ਸੋ ਗਈ ਆ ਦਾਦੀ ਜੀ।
ਸੋ ਗਈ ਹੈ।
ਹਾਂਜੀ ਸੋ ਗਏ ਆ। ਤੇ ਮੰਮੀ, ਤੁਹਾਡਾ ਪਲਾਨ ਤੇ ਚੌਪਟ ਹੋ ਗਿਆ ਸਾਰਾ। ਜਿੰਨੇ ਵੀ ਤੁਸੀਂ ਵਨ ਬੀ ਸੀ ਬਣਾਏ ਸੀ ਨਾ, ਸਾਰੇ ਗਏ ਭਾਂਡੇ 'ਚ। ਤੇ ਮੇਰੀ ਗੱਲ ਸੁਣੋ, ਫੇਰ ਹੁਣੇ ਪਹਿਲੇ ਵਾਂਗ ਰਹਿਣਗੇ।
ਮੇਰਾ ਦਿਮਾਗ ਨਾ ਖਰਾਬ ਕਰ, ਮੈਂ ਤਾਂ ਬਹੁਤ ਹੀ ਪਾਗਲ। ਇਹ ਤਾਂ ਅਸੀਂ ਗਲੋਂ ਲਾਹਣ ਗਏ, ਮਰਿਆ ਸਾ ਫਿਰ ਗਲ 'ਚ ਪੈ ਗਿਆ ਸਾਡੇ। ਕਰੇ ਕੀ ਹੋਣਾ ਹੁਣ? ਆਰਾਮ ਨਾਲ ਸੌਂਦੇ ਹਾਂ, ਸੋਚਾਂਗੇ, ਸਵੇਰੇ ਸੋਚਾਂਗੇ ਕੀ ਕਰਨਾ ਹੈ।
ਚਲੋ ਠੀਕ ਆ, ਖਾਓ ਰੋਟੀ ਫਿਰ।
ਹਾਂ, ਤੂੰ ਵੀ ਰੋਟੀ ਖਾ।
ਚਲੋ ਖਾਈਏ ਫਿਰ ਹੁਣ, ਹੋਰ ਕੀ ਕਰ ਸਕਦੇ।
ਪਾਓ ਪਾਓ ਰੋਟੀ। ਹਾਂ।
ਹੈਲੋ।
ਭੂਆ ਜੀ ਪੈਰੀ ਪੈਣਾ।
ਹਾਂ, ਜਿਉਂਦਾ ਰਹਿ, ਜਿਉਂਦਾ ਰਹਿ ਗੋਲਡੀ। ਹੋਰ ਸੁਣਾ, ਕੀ ਹਾਲ ਆ?
ਠੀਕ ਹੈ ਭੂਆ ਜੀ। ਇਹ ਕਿੱਥੇ ਜੇ ਤੁਸੀਂ?
ਝਾਈ ਜੀ ਦਾ ਕੀ ਹਾਲ ਆ?
ਮੇਰੀ ਗੱਲ ਸੁਣੋ, ਬਾ- ਮੇਰੀ ਗੱਲ ਸੁਣੋ ਭੂਆ ਜੀ, ਤੁਸੀਂ ਮੇਰੀ ਗੱਲ ਦਾ ਜਵਾਬ ਦਿਓ, ਹੈ ਕਿੱਥੇ ਜੇ?
ਹਮ, ਭਾ- ਭਾਬੀ ਦਾ ਕੀ ਹਾਲ ਆ? ਮੈਂ ਘਰੇ ਹੀ ਬੇਟਾ।
ਘਰੇ ਹੋ? ਕੋਈ ਕੰਮ ਕਰਦੇ ਨਹੀਂ ਅੱਜ?
ਹਾਂ। ਨਹੀਂ ਨਹੀਂ, ਕੋਈ ਕੰਮ ਨਹੀਂ, ਬਸ ਫ੍ਰੀ ਹੈਗੀ ਆ। ਤੇਰੇ ਫੁੱਫੜ ਜੀ ਸੇ ਹੁਣੇ ਗਏ ਆ।
ਨਾਸ਼ਤਾ ਕਰ ਲਿਆ? ਨਾਸ਼ਤਾ ਕਰ ਲਿਆ ਵਾ?
ਸਭ ਕੁਝ ਬੇਟਾ ਖਾ ਲਿਆ, ਨਾਸ਼ਤਾ ਤੈਨੂੰ ਪਤਾ ਕਰਨਾ ਹੀ ਹੁੰਦਾ ਕਿਉਂਕਿ ਬੀਪੀ ਦੀ ਗੋਲੀ ਖਾਣੀ ਹੁੰਦੀ, ਸ਼ੂਗਰ ਦੀ ਗੋਲੀ ਖਾਣੀ ਹੁੰਦੀ ਆ।
ਤੁਸੀਂ ਨਾ ਫਿਰ ਭੂਆ ਜੀ ਮੇਰੀ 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 ਗੱਲ ਸੁਣੋ, ਤੁਸੀਂ ਇਹ ਘਰੇ ਕੋਈ ਹੈਗਾ ਵਾ ਤੇ ਇੱਧਰ ਆਓ, ਜੇ ਨਹੀਂ ਕੋਈ ਘਰੇ ਹੈਗਾ ਤੇ ਮੈਨੂੰ ਦੱਸੋ, ਮੈਂ ਲੈਣ ਆਵਾਂ।
ਹਾਂ। ਕਿਉਂ, ਕੀ ਗੱਲ ਹੈ ਬੇਟਾ?
ਭਾ ਭੂਆ ਜੀ, ਤੁਹਾਡਾ ਆਉਣਾ ਬਹੁਤ ਜ਼ਰੂਰੀ ਆ।
ਜ਼ਰੂਰੀ, ਪਰ ਗੱਲ ਤੇ ਦੱਸ, ਸਭ ਕੁਝ ਠੀਕ ਤੇ ਹੈਗਾ ਨਾ?
ਨਹੀਂ, ਕੁਛ ਠੀਕ ਨਹੀਂ ਹੈਗਾ।
ਕੁਝ ਠੀਕ ਨਹੀਂ ਹੈਗਾ? ਕੀ ਮਤਲਬ ਤੇਰਾ?
ਨਹੀਂ, ਮੈਂ ਕੀ ਦੱਸਾਂ ਤੁਹਾਨੂੰ ਫੋਨ ਤੇ, ਤੁਸੀਂ ਆ ਆ ਜਾਓ ਤੇ ਮੈਂ ਘਰੇ ਹੀ ਗੱਲ ਕਰਦਾ।
ਘਰੇ ਆਵਾਂ ਮੈਂ?
ਘਰੇ ਆਉਣਾ ਤੇ ਜ਼ਰੂਰੀ ਆਉਣਾ ਹੀ ਪੈਣਾ।
ਗੋਲਡੀ, ਮੈਨੂੰ ਥੋੜਾ ਜਿਹਾ ਕੋਈ ਦੱਸ ਤੇ ਸਹੀ ਬੇਟਾ, ਮੈਨੂੰ ਘਬਰਾਹਟ ਹੋਣ ਲੱਗ ਪਈ ਆ। ਸਭ ਕੁਝ ਠੀਕ ਤੇ ਹੈਗਾ ਏ?
ਭੂਆ ਜੀ, ਕੁਛ ਠੀਕ ਨਹੀਂ ਹੈਗਾ, ਕੁਛ ਵੀ ਠੀਕ ਨਹੀਂ ਹੈਗਾ।
ਮੈਨੂੰ ਦੱਸ, ਝਾਈ ਜੀ ਤੇ ਠੀਕ ਆ? ਕਿਉਂ ਗੱਲ ਉਲਝਾਈ ਜਾਨਾ, ਸਿੱਧੇ ਢੰਗ ਨਾਲ ਦੱਸ ਮੈਨੂੰ। ਝਾਈ ਜੀ ਠੀਕ ਹੈ ਨਾ?
ਤੁਸੀਂ ਪਹਿਲਾਂ ਦੱਸੋ, ਤੁਸੀਂ ਭੂਆ ਜੀ ਆਪ ਆਓਗੇ ਕਿ ਕਿਸੇ ਦੇ ਨਾਲ ਆਓਗੇ? ਮੈਂ ਫਿਰ ਤੁਹਾਨੂੰ ਦੱਸਦਾ।
ਅੱਛਾ, ਮੈਂ ਕੱਲੀ ਆਵਾਂਗੀ, ਘਰ ਤਾਂ ਕੋਈ ਨਹੀਂ, ਡਰਾਈਵਰ ਨਾਲ ਆਵਾਂਗੀ।
ਨਹੀਂ, ਇਕੱਲੇ ਨਹੀਂ ਆਉਣਾ ਤੁਸੀਂ।
ਦੱਸ ਮੈਨੂੰ ਗੱਲ ਕੀ ਆ।
ਡਰਾਈਵਰ ਹੈਗਾ ਘਰੇ?
ਹਾਂ, ਹੈਗਾ ਹੈ।
ਠੀਕ ਹੈ, ਉਹਨੂੰ ਲੈ ਕੇ ਆਇਓ, ਤੁਸੀਂ ਆਪ ਨਹੀਂ ਗੱਡੀ ਚਲਾ ਕੇ ਆਉਣਾ। ਮੈਂ ਤੁਹਾਨੂੰ ਫੇਰ ਗੱਲ ਦੱਸ ਦਿੰਦਾ।
ਮੈਨੂੰ ਨਹੀਂ ਪਤਾ ਗੋਲਡੀ, ਥੋੜੀ ਜਿਹੀ ਮੈਨੂੰ ਗੱਲ ਦੱਸ।
ਭੂਆ ਜੀ, ਇਹ ਨਾ ਕੱਲ ਦਾਦੀ ਨੂੰ ਓਲਡ ਏਜ ਹੋਮ ਛੱਡਣ ਚਲੇ ਗਏ।
ਓਲਡ ਏਜ ਹੋਮ?
ਹਾਂਜੀ।
ਹੈ? ਉਹ ਕਿਉਂ?
ਪਤਾ ਨਹੀਂ ਇਹਨਾਂ ਨੂੰ ਕੀ ਹੋਇਆ, ਜਦੋਂ ਦਾ ਇਨ- ਇਹਨਾਂ ਨੇ ਮੰਮੀ ਨੇ ਤੇ ਕਿਰਨ ਦੇ ਦਿਮਾਗ 'ਚ ਫੀਡਿੰਗ ਕਰਕੇ ਨਾ, ਇਹਨਾਂ ਨੇ ਪ੍ਰਾਪਰਟੀ ਜਦੋਂ ਦੀ ਮੇਰੇ ਨਾਂ ਹੋ ਗਈ ਹੈ ਨਾ, ਇਹ ਦਾਦੀ ਨਾਲ ਉਦੋਂ ਦਾ ਮਿਸਬਿਹੇਵ ਇਹਨਾਂ ਕਰਨਾ ਸ਼ੁਰੂ ਕਰ ਦਿੱਤਾ।
ਹਾਂ।
ਤੇ ਉਹ ਮੈਂ ਨਾ ਫਿਰ ਕੀ ਕੀਤਾ, ਮੈਂ ਕੱਲ ਫਿਰ ਝੂਠ ਮਾਰਿਆ, ਮੈਂ ਕਿਹਾ ਇੱਥੇ ਪਾਪਾ ਦਾ ਜਿਹੜਾ ਬਟਾਲੇ ਵਾਲਾ ਡਿਪਟੀ ਦੋਸਤ ਸੀ ਨਾ, ਉਹ ਇੱਥੇ ਸੇਵਾ ਕਰਦਾ, ਤੇ ਫਿਰ ਮੈਂ ਉੱਥੋਂ ਬਚਾ ਲਿਆ ਦਾਦੀ ਨੂੰ।
ਹੈ? ਹਾਏ ਰੱਬਾ। ਗੋਲ ਗੋਲਡੀ, ਤੂੰ ਚੁੱਪ ਕਰ, ਬਸ ਮੈਂ ਪੰਜ ਮਿੰਟ ਵਿੱਚ ਆਈ, ਮੈਂ ਆ ਗਈ ਬਸ ਪੁੱਤ।
ਫਿਰ ਭੂਆ ਜੀ, ਫੇਰ ਇਹ ਉੱਧਰ ਸਟੇਸ਼ਨ ਤੇ ਚੜਾ ਦੇਣ ਲੱਗੇ ਸੀਗੇ ਕਿਸੇ ਗੱਡੀ ਦੇ ਵਿੱਚ, ਆਂਦੇ ਗੱਡੀ 'ਚ ਬਹਾ ਦੇ ਦੂਰ ਦੀ ਤੇ।
ਹਾਏ ਰੱਬਾ, ਇਹ ਭਾਬੀ ਕੀ ਕਰਨ ਡਈ? ਮੈਂ ਬਸ ਆ ਗਈ, ਮੈਂ ਆ ਗਈ ਬਸ ਗੋਲਡੀ ਤੇਰੇ ਕੋਲ।
ਆ ਜਾਓ, ਆ ਜਾਓ, ਆ ਜਾਓ ਭੂਆ ਜੀ, ਆ ਜਾਓ ਤੁਸੀਂ।
ਆ ਗਈ, ਆ ਗਈ, ਆ ਗਈ।
ਆ ਜਾਓ, ਆ ਜਾਓ ਭੂਆ ਜੀ, ਛੇਤੀ ਤੋਂ ਛੇਤੀ ਆ ਜਾਓ ਭੂਆ ਜੀ, ਆ ਜਾਓ।
ਭੂਆ ਜੀ, ਤੁਸੀਂ ਭੂਆ ਜੀ ਨੂੰ ਫੋਨ ਕਰਤਾ ਵਾ?
ਤੂੰ ਮੇਰੀਆਂ ਗੱਲਾਂ ਸੁਣਨ ਡਈ ਐ?
ਮੈਂ ਗੱਲਾਂ, ਤੁਹਾਡਾ ਕੀ ਮਤਲਬ ਆ? ਤੁਸੀਂ ਕਿਉਂ ਕੀਤਾ ਫੋਨ ਭੂਆ ਜੀ ਨੂੰ?
ਕਿਰਨ, ਬੱਸ ਕਰ ਜਾ, ਬੱਸ ਕਰ ਜਾ, ਮੈਨੂੰ ਮਜਬੂਰ ਨਾ ਕਰ। ਮੈਂ ਤੈਨੂੰ ਰਾਤੀ ਵੀ ਇਹ ਗੱਲ ਕਹਿਤੀ ਸੀ, ਮੈਂ ਰਾਤੀ ਗੱਲ ਨਹੀਂ ਕੀਤੀ ਕਿ ਐਵੇਂ ਰਾਤੀ ਮੈਂ ਚੱਲ ਕੱਲ ਨੂੰ ਸਾਰਿਆਂ ਦਾ ਮੂਡ ਆਫ ਕਰਨਾ ਵਾ। ਮੈਂ ਦਾਦੀ ਨੂੰ ਘਰੇ ਲੈ ਆਂਦਾ, ਮੇਰਾ ਟਾਰਗੇਟ ਪੂਰਾ ਹੋ ਗਿਆ।
ਟਾਰਗੇਟ?
ਹਾਂ, ਟਾਰਗੇਟ
ਕੀ ਮਤਲਬ ਤੁਹਾਡਾ ਟਾਰਗੇਟ ਪੂਰਾ ਹੋ ਗਿਆ?
ਹੋ ਗਿਆ, ਟਾਰਗੇਟ ਪੂਰਾ ਕਿ ਤੁਸੀਂ ਤੇ ਆਪਣੀ ਵੱਲੋਂ ਪੂਰੀ ਸਕੀਮ ਲਾ ਕੇ ਬੈਠੇ ਸੀਗੇ। ਮੇਰੀ ਬ- ਬੰਦੇ ਵਾਂਗੂ ਗੱਲ ਸੁਣ ਲਓ, ਤੂੰ ਜਿੱਥੇ ਨਿਕਲਣਾ ਨਾ ਨਿਕਲ ਜਾ, ਮੈਂ ਨਹੀਂ ਉਹ ਦਾਦੀ ਨੂੰ ਕਿਤੇ ਜਾਣ ਦੇਣਾ।
ਮਤਲਬ ਤੁਸੀਂ ਇਹ ਸਾਰਾ ਕੁਝ ਨਾਟਕ ਕੀਤਾ?
ਨਾਟਕ ਕੀਤਾ।
ਅੱਛਾ, ਮੈਂ ਤਾਂਹੀਓ ਕਹਾਂ ਸਟੇਸ਼ਨ ਤੇ ਤੇ ਟਿਕਟਾਂ ਮਿਲਣ ਦੀਆਂ ਹੈਗੀਆਂ, ਤੇ ਤੁਸੀਂ ਸਾਰਾ ਕੁਝ ਝੂਠ ਹੀ ਬੋਲਤਾ ਸਾਨੂੰ, ਬੇਵਕੂਫ ਬਣਾਤਾ ਸਾਨੂੰ।
ਹਾਂ। ਬਿਲਕੁਲ ਬਿਲਕੁਲ, ਤੁਸੀਂ ਬਣ ਵੀ ਗਏ।
ਪਰ ਮੇਰੀ ਗੱਲ ਸੁਣੋ, ਮੰਮੀ ਸਾਰਾ ਕੁਝ ਤੁਹਾਡੇ ਵਾਸਤੇ ਹੀ ਕਰਨ ਦੇ ਆ।
ਤੁਸੀਂ ਮੇਰੇ ਵਾਸਤੇ ਨਾ ਕਰੋ। ਮੇਰੀ ਇੱਕ ਗੱਲ ਸੁਣ ਲਾ ਕਿਰਨ, ਤੂੰ ਵੀ ਕੱਲ ਨੂੰ ਕਿਸੇ ਦੀ ਸੱਸ ਬਣਨਾ ਹੀ, ਕਿਸੇ ਦੀ ਦਾਦੀ ਬਣਨਾ ਹੀ, ਕਿਸੇ ਦੀ ਨਾਨੀ ਬਣਨਾ ਹੀ। ਜੋ ਕੁਛ ਤੁਸੀਂ ਅੱਜ ਦਾਦੀ ਨਾਲ ਕਰਨ ਡਏ ਆ, ਇਹ ਸੋਚ ਕਿ ਦਾਦੀ ਦੀ ਥਾਂ ਤੇ ਤੂੰ ਹੋਵੇਂ ਤੇ ਕੀ ਹੋਵੇ ਤੇਰਾ ਹਾਲ। ਤੁਸੀਂ ਉਹਦੇ ਵਿਸ਼ਵਾਸ ਨਾਲ ਧੋਖਾ ਕੀਤਾ, ਦਾਦੀ ਦੇ ਵਿਸ਼ਵਾਸ ਨਾਲ। ਉਹਨੇ ਵਿਸ਼ਵਾਸ ਦੇ ਵਿੱਚ ਪ੍ਰਾਪਰਟੀ ਨਾ ਕਰ ਦਿੱਤੀ ਤੇ ਤੁਸੀਂ ਨਾਲ ਹੀ ਬਦਲ ਗਏ। ਰਿਸ਼ਤੇ ਸ- ਖੂਨ ਜਿਹੜੇ ਆ ਉਹ ਸਫੇਦ ਹੋ ਗਏ ਆ।
ਇਹ ਕਿਹੋ ਜਿਹੀਆਂ ਗੱਲਾਂ ਕਰਨ ਦੇ ਜੇ? ਮੇਰੇ ਨਾਲ ਤੁਸੀਂ ਵੀ ਤੇ ਬਣਨਾ ਹੀ ਆ ਨਾ।
ਬੁਰਾ ਤੇਰੇ ਨਾਲ ਹੋਣਾ, ਕਿਉਂਕਿ ਮੈਂ ਤੇ ਬੁਰਾ ਕਰਨ ਨਹੀਂ ਡਿਆ, ਬੁਰਾ ਤੇ ਤੂੰ ਕਰਨ ਡਈ ਆ। ਆਂਦੇ ਆ ਨਾ, ਹਿਸਟਰੀ ਰਿਪੀਟ ਕਰਦੀ ਆ। ਇਹ ਦੇਖ ਲਾ ਕਿ ਨੰਬਰ ਤੇਰਾ ਲੱਗਣਾ ਹੀ, ਸਾਰੇ ਲੈਣੇ ਦੇਣੇ ਇੱਥੇ ਹੀ ਆ।
ਉਹ ਮੇਰੇ ਨਾਲ ਇਸ ਤਰ੍ਹਾਂ ਦਾ ਕੁਛ ਵੀ ਨਹੀਂ ਹੋਣਾ। ਤੁਸੀਂ ਐਵੇਂ ਜਾਣ ਕੇ ਹੀ ਅਹ, ਆਪਣੇ ਆਪ ਨੂੰ ਵੀ ਹਾਈਪਰ ਕਰਨ ਦੇ ਜੇ, ਦੂਜਿਆਂ ਨੂੰ ਵੀ ਟੈਨਸ਼ਨ ਪਾਉਂਦੇ ਜੇ।
ਇਸ ਗੱਲ ਦੀ ਗਰੰਟੀ ਦਿੰਨੀ ਆ?
ਗਰੰਟੀ ਕਾਹਦੀ? ਮੈਨੂੰ ਪਤਾ ਹੀ ਹੈ ਸਾਡੇ ਬੱਚੇ ਕਿਸ ਤਰ੍ਹਾਂ ਦੇ ਆ।
ਦਾ- ਦਾਦੀ ਨੂੰ ਵੀ ਪਤਾ ਸੀ ਕਿਰਨ। ਇਹ ਦੇਖੋ ਕੀ ਕੁਛ ਨਹੀਂ ਕੀਤਾ ਦਾਦੀ ਨਾਲ। ਉਹਦੇ ਵਿਚਾਰੀ ਕੋ ਕੱਪੜੇ ਧਵਾਏ, ਲੀਰਾਂ ਮਰਾਈਆਂ, ਉਹਨੂੰ ਪਲਾਟ 'ਚ ਉਧਰ ਪਾਰਕ 'ਚ ਸੁੱਟ ਦਿੱਤਾ ਧੁੱਪੇ। ਅਠਤਾਲੀ ਡਿਗਰੀ ਸੈਲਸੀਅਸ ਚੱਲਣ ਡਈ ਆ, ਇੰਨਾ ਸੂਰਜ ਤਪਣ ਡਿਆ ਵਾ, ਤੁਸੀਂ ਦਾਦੀ ਨੂੰ ਉਧਰ ਸੁੱਟ ਦਿੱਤਾ, ਗਰਮੀ 'ਚ ਸਮਾਉਣ ਡੇ, ਏਸੀ ਬੰਦ ਕਰ ਦਿੱਤਾ। ਪੇਕਿਓ ਲੈ ਕੇ ਆਉਣ ਡਈਆਂ ਕੁਛ ਜਿਹੜਾ ਤੈਨੂੰ ਇੰਨਾ ਚੁਭਣ ਡਿਆ ਵਾ? ਉਹਦਾ ਹੀ ਆ ਸਾਰਾ ਕੁਛ, ਮਾਲਕਣ ਆ ਉਹ ਘਰ ਦੀ।
ਤੇ ਮੈਂ ਕਦੋਂ ਕਿਹਾ ਕਿ ਉਹਦਾ ਨਹੀਂ ਸੀਗਾ? ਉਹਦਾ ਸੀਗਾ, ਪਰ ਹੁਣ ਥੋੜਾ ਉਹਦਾ ਸਾਰਾ ਕੁਛ ਹੈਗਾ ਵਾ।
ਹਜੇ ਵੀ ਉਹਦਾ ਹੀ ਆ, ਜਿੰਨਾ ਚਿਰ ਤੱਕ ਮੈਂ ਜੀਂਦਾ ਵਾ ਨਾ ਉਹਦਾ ਹੀ ਆ। ਜੇ ਤੁਸੀਂ ਆਪਣੇ ਆਪ ਨੂੰ ਸੁਧਾਰ ਲਓ, ਮੈਂ ਤੁਹਾਨੂੰ ਦੱਸ ਦਿੱਤਾ ਜੇ, ਅੱਜ ਮੈਂ ਵਾਰਨ ਕਰ ਦਿੱਤਾ ਜੇ, ਨਹੀਂ ਤੇ ਜੋ ਦਾਦੀ ਨੇ ਮੇਰੇ ਨਾਂ ਤੇ ਕੀਤਾ ਨਾ, ਮੈਂ ਦੁਬਾਰਾ ਸਾਰਾ ਕੁਝ ਦਾਦੀ ਦੇ ਨਾਂ ਤੇ ਕਰ ਦੇਣਾ ਜੇ।
ਇਹ ਕਿਸ ਤਰ੍ਹਾਂ ਦੀ ਗੱਲ ਕਰਨ ਦੇ ਜੇ?
ਇਸ ਤਰ੍ਹਾਂ ਦੀ ਆ।
ਇਸ ਤਰ੍ਹਾਂ ਕਿਸ ਤਰ੍ਹਾਂ ਤੁਸੀਂ ਦਾਦੀ ਦੇ ਨਾਮ ਕਰ ਦੋਗੇ ਸਾਰਾ ਕੁਛ? ਮੈਂ ਨਾ ਉੱਥੇ ਕਵਾਂਗੀ ਕਿ ਜਾਇਦਾਦ 'ਚ ਮੇਰਾ ਵੀ ਅੱਧਾ ਹਿੱਸਾ ਬਣਦਾ। ਜਿਹੜੀ ਵਾਈਫ ਹੈ ਨਾ, ਉਹ ਪੰਜਾਹ ਪਰਸੈਂਟ ਮਾਲਕ ਹੁੰਦੀ ਹੈ।
ਬੱਲੇ ਤੇਰੇ, ਤੇਰੇ ਭਰਾਵਾਂ ਨੂੰ ਵੀ ਸਲਾਹ ਦੇ ਕੇ ਆਵਾਂ।
ਤੇਰੀਆਂ ਭਰਜਾਈਆਂ ਵੀ ਪੰਜਾਹ ਪਰਸੈਂਟ ਦੀਆਂ ਹੱਕਦਾਰ ਹੈਗੀਆਂ ਨਾ, ਉਹਨਾਂ ਨੂੰ ਵੀ ਨਾਲੇ ਕਹਿ ਕੇ ਆਉਣਾ ਕਿ ਵੇਖੋ ਕਿਸ ਤਰ੍ਹਾਂ ਕਰਨ ਡਈ ਹੈ ਕਿਰਨ ਆਪਣੀ ਸੱਸ ਦੇ ਨਾਲ, ਤੁਸੀਂ ਵੀ ਇਸ ਤਰ੍ਹਾਂ ਹੀ ਆਪਣੀ ਸੱਸ ਦੇ ਨਾਲ ਕਰੋ।
ਇਹ ਇਹ ਕਿਹੋ ਜਿਹੀਆਂ ਗੱਲਾਂ ਕਰਨ ਦੇ ਤੁਸੀਂ? ਮੇਰੇ ਪੇਕਿਆਂ ਤੱਕ ਕਿਉਂ ਜਾਂਦੇ ਜੇ?
ਕਿਹਦੇ ਤੇ ਜਾਵਾਂ?
ਨਹੀਂ, ਇਹ ਤੁਸੀਂ ਉਹਨਾਂ ਨੂੰ ਕਿਸ ਤਰ੍ਹਾਂ ਦੀ ਗਲਤ ਜਿਹੀ ਸਲਾਹ ਦੇਣ ਦੇ? ਭਰਜਾਈਆਂ ਇਸ ਤਰ੍ਹਾਂ ਦੀਆਂ ਨਹੀਂ ਆ ਤੇ ਨਾ ਹੀ ਮੇਰੇ ਭਰਾ ਇਸ ਤਰ੍ਹਾਂ ਦੇ ਆ। ਉਹ ਮੈਂ ਤੇ ਇਹੋ ਹੀ ਚਾਹਾਂਗੀ ਕਿ ਉਹ ਮੇਰੀ ਮਾਂ ਦੀ ਸੇਵਾ ਕਰਨ, ਉਹਨਾਂ ਦੇ ਨਾਲ ਰਲ ਮਿਲ ਕੇ ਰਹਿਣ। ਮੈਂ ਕਿਉਂ ਚਾਹਾਂਗੀ ਕਿ ਉਹਨਾਂ ਨਾਲ ਦੁਰਵਿਵਹਾਰ ਕਰਨ?
ਮੰਨਦੀ ਹੈ ਨਾ ਇਹ ਚੀਜ਼ਾਂ ਦੁਰਵਿਵਹਾਰ ਹੋਣ ਡਈਆਂ ਵਾ ਦਾਦੀ ਨਾਲ। ਬਹਿ, ਮੈਂ ਬੈਠ, ਤੈਨੂੰ ਮੈਂ ਸਮਝਾਵਾਂ, ਬੈਠ।
ਦੱਸੋ।
ਕਿਰਨ, ਦਾਦੀ ਦੇ ਨਾਲ ਵਿਸ਼ਵਾਸਘਾਤ ਹੋਇਆ ਵਾ। ਪਹਿਲੋਂ ਸਾਰਾ ਕੁਝ ਚੰਗਾ ਸੀਗਾ, ਦਾਦੀ ਤੁਹਾਡੇ ਨਾ ਤਾਰੀਫਾਂ ਕਰਦੀ ਕਰਦੀ ਉਹਦੇ ਮੂੰਹ ਚੋਂ ਥੁੱਕ ਨਹੀਂ ਮੁੱਕਦਾ। ਤੁਹਾਡੇ ਦੋਵਾਂ ਦੀਆਂ ਉਹ ਇੰਨੀਆਂ ਤਾਰੀਫਾਂ ਕਰਦੀ ਸੀ। ਜਦੋਂ ਦੀ ਪ੍ਰਾਪਰਟੀ ਤੁਸੀਂ ਮੇਰੇ ਨਾਂ ਤੇ ਹੋ ਗਈ ਆ, ਤੁਸੀਂ ਉਹਦੇ ਨਾਲ ਬਿਹੇਵ ਚੇਂਜ ਕਰ ਦਿੱਤਾ। ਅਗਰ ਮੈਂ ਚਾਹਾਂ, ਪ੍ਰਾਪਰਟੀ ਤੇ ਮੇਰੇ ਨਾਮ ਤੇ ਆ ਨਾ, ਮੈਂ ਤੁਹਾਡੇ ਦੋਵਾਂ ਨਾਲ ਵੀ ਸੇਮ ਸਭ ਕੁਝ ਕਰ ਸਕਦਾ।
ਪਰ ਜਿਸ ਤਰ੍ਹਾਂ ਮੰਮੀ ਨੇ ਕਿਹਾ ਸੀ ਉਸ ਤਰ੍ਹਾਂ ਹੀ ਕੀਤਾ ਕਿ ਇਹਨੇ ਬਾਅਦ 'ਚ ਤੁਹਾਡੀ ਪ੍ਰਾਪਰਟੀ ਹੜਪ ਲੈਣੀ ਆ, ਇਹ ਇਸ ਤਰ੍ਹਾਂ ਦੀ ਆ, ਜਦੋਂ ਮੈਂ ਵਿਆਹ ਕੇ ਆਈ ਸੀ ਇਹਨੇ ਮੇਰੇ ਨਾਲ ਇਸ ਤਰ੍ਹਾਂ ਦਾ ਬਿਹੇਵ ਕੀਤਾ ਤੇ ਅੱਗੋਂ ਤੇਰੇ ਨਾਲ ਵੀ ਇਸ ਤਰ੍ਹਾਂ ਦਾ ਹੀ ਕਰੂਗੀ।
ਇੰਨੇ ਸਾਲਾਂ ਦਾ ਤੇ ਕਿਰਨ ਉਹਨੇ ਇਸ ਤਰ੍ਹਾਂ ਕੀਤਾ ਨਹੀਂ ਆ, ਸਾਰੀ ਉਮਰ ਤੇ ਇਹਨਾਂ ਕੀਤੇ ਨਹੀਂ ਆ, ਸੱਤਰ ਸਾਲ ਉਹਦੀ ਉਮਰ ਹੋ ਗਈ ਆ। ਹੁਣ ਦੋ ਚਾਰ ਸਾਲ ਪਤਾ ਨਹੀਂ ਉਹਨੇ ਕਦੋਂ ਜੀਣਾ, ਕਿੰਨਾ ਚਿਰ ਜੀਣਾ, ਕਿੰਨਾ ਚਿਰ ਨਹੀਂ ਜੀਣਾ, ਹੁਣ ਇਸ ਤਰ੍ਹਾਂ ਕਰ ਦੇਗੀ। ਇੱਕ ਮਿੰਟ 'ਚ ਅਗਲੀ ਨੇ ਕਿਹਾ ਕਿ ਮੇਰੀ ਪੈਨਸ਼ਨ ਤੇ ਲੋਨ ਲੈ ਲਾ ਤੇ ਜਾ ਕੇ ਤੇ ਜਾ ਗੱਡੀ ਕਢਾ ਲਿਆ। ਤੁਸੀਂ ਬਾਅਦ ਵਿੱਚ ਦੋਵਾਂ ਜਾਣੀਆਂ ਨੇ ਮੈਨੂੰ ਗੱਡੀ ਵੀ ਨਹੀਂ ਲੈਣ ਦਿੱਤੀ ਕਿ ਪੈਸੇ ਉਹਨੇ ਲੈ ਲਏ ਆ। ਜਦੋਂ ਤੁਹਾਡੇ ਦੋਵਾਂ ਦੇ ਦਿਮਾਗ 'ਚ ਪਹਿਲਾਂ ਹੀ ਸੀਗੀ ਗੱਡੀ ਨਹੀਂ ਲੈਣੀ, ਤੁਸੀਂ ਮੇਰੇ ਨਾਲ ਵੀ ਧੋਖਾ ਕੀਤਾ। ਹੁਣ ਬਾਕੀ ਸਮਝ ਜਾ, ਅਗਰ ਚਾਹੁੰਦੀ ਆ ਕਿ ਤੇਰੇ ਨਾਲ ਹਿਸਟਰੀ ਨਾ ਰਿਪੀਟ ਹੋਵੇ ਤੇ ਆਪਣੇ ਆਪ ਨੂੰ ਸੁਧਾਰ ਲਾ। ਭੂਆ ਜੀ ਆਉਣ ਡਏ ਆ, ਭੂਆ ਜੀ ਨੇ ਆ ਕੇ ਸਾਰੀ ਗੱਲ ਸਾਂਭ ਲੈਣੀ ਆ, ਤੇ ਇਸ ਕਰਕੇ ਨਾ ਭੂਆ ਜੀ ਦੇ ਅੱਗੇ ਨਾ ਬੋਲੀ, ਕਿਉਂਕਿ ਭੂਆ ਜੀ ਦਾ ਗੁੱਸਾ ਹੈਗਾ ਹੋਰ ਤਰ੍ਹਾਂ ਦਾ। ਬਾਅਦ ਚ ਨਾ ਕਵੀਂ ਕਿ ਮੈਨੂੰ ਐਂ ਕਹਿਤਾ, ਓਂ ਕਹਿਤਾ, ਐਂ ਕਹਿਤਾ, ਓਂ ਕਹਿਤਾ।
ਗੱਲ ਤੇ ਤੁਹਾਡੀ ਸਹੀ ਆ।
ਅਗਰ ਨਹੀਂ ਨਾ ਚਾਹੁੰਦੀ ਕਿ ਤੇਰੇ ਬੱਚੇ ਤੇਰੇ ਨਾਲ ਇਸ ਤਰ੍ਹਾਂ ਕਰਨ, ਤੇ ਫਿਰ ਦਾਦੀ ਦੇ ਨਾ ਪੈਰਾਂ 'ਚ ਪੈ ਕੇ ਤੇ ਮਾਫੀ ਮੰਗ ਲਾ ਦਾਦੀ ਕੋ। ਹੋ ਸਕਦਾ ਮਹਾਰਾਜ ਰੱਬ ਤੈਨੂੰ ਮਾਫ ਕਰ ਦੇਵੇ।
ਨਹੀਂ ਨਹੀਂ, ਤੁਸੀਂ ਇਸ ਤਰ੍ਹਾਂ ਮੈਨੂੰ ਡਰਾਓ ਨਾ। ਮੈਂ ਨਹੀਂ ਚਾਹੁੰਦੀ ਕਿ ਮੇਰੇ ਬੱਚੇ ਅੱਗੇ ਜਾ ਕੇ ਮੇਰੇ ਨਾਲ ਇਸ ਤਰ੍ਹਾਂ ਕਰਨ ਜਾਂ ਮੇਰੀਆਂ ਭਰਜਾਈਆਂ ਮੇਰੀ ਮਾਂ ਦੇ ਨਾਲ ਇਸ ਤਰ੍ਹਾਂ ਬਿਹੇਵ ਕਰਨ। ਮੈਂ ਤੇ ਕਦੀ ਸੁਪਨੇ 'ਚ ਵੀ ਨਹੀਂ ਸੋਚਾਂਗੀ ਕਿ ਜਿਸ ਤਰ੍ਹਾਂ ਆਪਾਂ ਬਿਹੇਵ ਕੀਤਾ ਦਾਦੀ ਨਾਲ, ਉਸ ਤਰ੍ਹਾਂ ਮੇਰੀ ਮਾਂ ਦੇ ਨਾਲ ਬਿਹੇਵ ਹੋਵੇ।
ਤੂੰ ਤੇ ਚੰਗੀ ਭਲੀ ਸਿਆਣੀ ਸੀ ਕਿ ਤੈਨੂੰ ਕੀ ਹੋ ਗਿਆ?
ਮੈਨੂੰ ਆਪ ਨਹੀਂ ਪਤਾ, ਜਦੋਂ ਦੀ ਮੈਂ ਵਿਆਹ ਕੇ ਆਈ ਆ, ਮੰਮੀ ਨੇ ਪਤਾ ਨਹੀਂ ਕਿਹੋ ਕਿਹੋ ਜਿਹੀਆਂ ਗੱਲਾਂ ਮੇਰੇ ਦਿਮਾਗ 'ਚ ਪਾਤੀਆਂ।
ਕਿ ਮੇਰਾ ਮਾਈਂਡ ਵਾਸ਼ ਹੀ ਹੋ ਗਿਆ ਤੇ ਮੈਂ ਉਹੀ ਕੁਛ ਕਰਦੀ ਰਹੀ ਜੋ ਕੁਛ ਮੰਮੀ ਨੇ ਕਿਹਾ। ਇੰਨਾ ਮੈਂ ਜਾਇਦਾਦ ਪਿੱਛੇ ਅੰਨੀ ਹੋ ਗਈ ਸੀ ਕਿ ਮੈਨੂੰ ਇਹ ਨਹੀਂ ਪਤਾ ਲੱਗਾ ਕਿ ਕਰਨੀਆਂ ਧਰਨੀਆਂ ਸਾਰੀਆਂ ਇੱਥੇ ਹੀ ਆ, ਰੱਬ ਸਭ ਵੇਖਦਾ ਵਾ।
ਬਿਲਕੁਲ ਸਹੀ,
ਤੇ ਮੈਨੂੰ ਇਹ ਦੱਸੋ ਕਿ ਮੈਂ ਹੁਣ ਕਿਸ ਤਰ੍ਹਾਂ ਇਹ ਸਭ ਚੀਜ਼ਾਂ ਦਾ ਸੁਧਾਰ ਕਰ ਸਕਦੀ ਹਾਂ, ਕਿਉਂਕਿ ਆਪਾਂ ਤੇ ਬਹੁਤ ਜ਼ਿਆਦਾ ਗਲਤ ਕਰ ਚੁੱਕੇ ਹਾਂ ਦਾਦੀ ਦੇ ਨਾਲ, ਤੇ ਭੂਆ ਜੀ ਨੇ ਤੇ ਇਸ ਗੱਲ ਦੀ ਸਾਨੂੰ ਕਦੀ ਮਾਫੀ ਵੀ ਨਹੀਂ ਦੇਣੀ।
ਬਿਲਕੁਲ ਸਹੀ। ਹੁਣ ਨਾ ਮੇਰੀ ਜੋੜੀ ਗੱਲ ਹੈ ਨਾ, ਧਿਆਨ ਨਾਲ ਸੁਣ ਲਾ। ਪਹਿਲੀ ਗੱਲ ਇਹ ਕਿ ਭੂਆ ਜੀ ਹੋਣਗੇ, ਭੂਆ ਜੀ ਦੇ ਅੱਗੇ ਬੋਲੀ ਨਾ, ਠੀਕ ਹੈ? ਦੂਸਰਾ, ਜਿਸ ਤਰ੍ਹਾਂ ਜਿਸ ਤਰ੍ਹਾਂ ਮੈਂ ਕਹਿੰਦਾ ਉਸ ਤਰ੍ਹਾਂ ਉਸ ਤਰ੍ਹਾਂ ਕਰੀ ਚੱਲ।
ਪਰ ਮੰਮੀ ਨਾਲ ਆਪਾਂ ਇਸ ਤਰ੍ਹਾਂ ਕਿਸ ਤਰ੍ਹਾਂ ਕਰ ਸਕਦੇ? ਉਹਨਾਂ ਨਾਲ ਵੀ ਤੇ ਧੋਖਾ ਨਹੀਂ ਨਾ ਕਰ ਸਕਦੇ। ਮੰਮੀ ਦੇ ਨਾਲ ਮੈਂ ਕਿਸ ਤਰ੍ਹਾਂ ਕਰ ਸਕਦੀ ਹਾਂ? ਮੇਰੇ ਨਾਲ ਤੇ ਉਹ ਸ਼ੁਰੂ ਤੋਂ ਹੀ ਸਹੀ ਰਹੇ ਆ।
ਫਿਰ ਇੱਕ ਕੰਮ ਕਰ ਲੈ ਕਿਰਨ, ਜਾਂ ਮੰਮੀ ਨਾਲ ਮੰਮੀ ਨੂੰ ਚੂਜ਼ ਕਰ ਲਾ ਜਾਂ ਮੈਨੂੰ ਚੂਜ਼ ਕਰ ਲਾ। ਫਿਰ ਤੇਰੀ ਮੇਰੀ ਇਸ ਤਰ੍ਹਾਂ ਤੇ ਨਿਭਣੀ ਨਹੀਂ। ਜਿੰਨਾ ਚਿਰ ਤੂੰ ਸਹੀ ਰਹੀ ਆ, ਮੈਂ ਵੀ ਤੇਰੇ ਨਾਲ ਸਹੀ ਰਿਹਾ, ਤੇ ਹੁਣ ਤੂੰ ਜੇ ਗਲਤ ਹੋ ਗਈ ਆ ਨਾ, ਤੇ ਫਿਰ ਮੈਨੂੰ ਵੀ ਗਲਤ ਹੋਣਾ ਹੀ ਪੈਣਾ। ਤੇ ਫਿਰ ਚਲਾ ਆਪਾਂ ਚੱਲੀਏ, ਜਾਂ ਤੇ ਆਪਾਂ ਮਿਊਚੁਅਲ ਅੰਡਰਸਟੈਂਡਿੰਗ ਨਾਲ ਡਿਵੋਰਸ ਲੈ ਲਈਏ, ਤੇ ਜੇ ਕਚਹਿਰੀਆਂ 'ਚ ਰੁਲਣਾ ਵਾ ਤੇ ਤਦ ਦੇਖ ਲਾ।
ਨਹੀਂ ਨਹੀਂ, ਇਹ ਕਿਹੋ ਜਿਹੀ ਗੱਲ ਕਰਨ ਦੇ ਜੇ? ਡਾਈਵੋਰਸ? ਨਹੀਂ ਨਹੀਂ, ਮੇਰੇ ਮਾਂ ਪਿਓ ਤੇ ਜਿੰਦੇ ਜੀ ਮਰ ਜਾਣਗੇ, ਇਸ ਤਰ੍ਹਾਂ ਦੀ ਗੱਲ ਨਾ ਕਰੋ। ਤੁਸੀਂ ਜਿਸ ਤਰ੍ਹਾਂ ਕਹੋਗੇ ਨਾ, ਮੈਂ ਉਸ ਤਰ੍ਹਾਂ ਹੀ ਕਰਾਂਗੀ।
ਹੁਣ ਮੇਰੀ ਗੱਲ ਧਿਆਨ ਨਾਲ ਸੁਣ।
ਚਲੋ, ਜਿਸ ਤਰ੍ਹਾਂ ਤੁਸੀਂ ਕਹੋਗੇ ਮੈਂ ਉਸ ਤਰ੍ਹਾਂ ਹੀ ਕਰਨਾ।
ਠੀਕ ਹੈ, ਚਲੋ ਠੀਕ ਹੈ, ਜਾਓ ਕਰੋ।
ਓਕੇ।
ਕੀ ਗੱਲ ਹੈ, ਮਹਾਰਾਣੀ ਫੇਰ ਲੰਮੇ ਪੈ ਗਈ ਹੈ? ਉੱਠ ਜਾ ਹੁਣ, ਉੱਠ ਉੱਠ ਉੱਠ, ਜਲਦੀ ਕਰ। ਅੱਜ ਤੇ ਮਹਾਰਾਣੀ ਬੜੇ ਨਵੇਂ ਸੂਟ ਪਾ ਕੇ ਬਹਿ ਗਈ ਹੈ।
ਪੁਸ਼ਵਿੰਦਰ, ਕੱਲ ਤਾਂ ਤੂੰ ਚੰਗੀ ਭਲੀ ਸੀ ਮੇਰੇ ਨਾਲ, ਅੱਜ ਤੈਨੂੰ ਕੀ ਹੋ ਗਿਆ?
ਜੋ ਹੋਣਾ ਸੀ ਹੋ ਗਿਆ।
ਕੱਲ ਤਾਂ ਤੂੰ ਮੇਰੇ ਕੋਲ ਮਾਫੀਆ ਮੰਗਣ ਡਈ ਸੀ।
ਮੈਂ ਕਿਹਾ ਰਾਤ ਗਈ ਬਾਤ ਗਈ। ਉੱਠ ਉੱਠ, ਚੱਲ ਉੱਠ ਉੱਠ ਉੱਠ, ਰਸੋਈ 'ਚ ਕੰਮ ਕਰ ਚੱਲ ਕੇ, ਬੜੇ ਕੰਮ ਪਏ, ਭਾਂਡੇ ਕਰ।
ਪਤਾ ਨਹੀਂ ਇਹ ਸਿਆਪਾ ਕਦੋਂ ਗਲੋਂ ਲੱਥਣਾ। ਹਰ ਵੇਲੇ ਉੱਠਦੇ ਬੈਠਦੇ ਇਹੀ ਸੋਚ ਚੰਬੜੀ, ਕਦੋਂ ਇਹਨੇ ਜਾਣਾ ਇੱਥੋਂ। ਵੇਖ ਵੇਖ ਕੇ ਦਿਲ ਨੂੰ ਘਬਰਾਹਟ ਹੁੰਦੀ, ਕਦੀ ਉੱਥੇ ਬਹਿ ਜਾਂਦੀ, ਕਦੀ ਉੱਥੇ ਬਹਿ ਜਾਂਦੀ, ਕੰਮ ਹੀ ਹੋ।
ਮੰਮੀ, ਮੈਂ ਨਾ ਜਰਾ ਚੱਲਿਆ ਜੇ ਕੰਮ ਤੇ ਮੈਂ ਨਾ ਸ਼ਾਮਾਂ ਤੱਕ ਆਉਣਾ ਵਾ।
ਹਾਂਜੀ। ਹੂੰ। ਕਿੱਧਰ ਚੱਲਿਆ ਹੁਣ?
ਦਾਦੀ ਦਾ ਕਰਾਂ ਕੁਛ।
ਆ ਕੋਈ ਸੋਚ ਇਹਦਾ, ਮੇਰਾ ਤਾਂ ਦਿਮਾਗ ਆਪਣਾ ਪਾਗਲ ਹੋ ਗਿਆ ਈ।
ਮੇਰੀ ਹੋਈ ਕਿਸੇ ਦੋਸਤ ਨਾਲ ਗੱਲ, ਉਹ ਆਂਦਾ ਉਧਰ ਨਾ ਨਿਊ ਅੰਮ੍ਰਿਤਸਰ ਵਾਲੇ ਪਾਸੇ ਇੱਕ ਹੈਗਾ ਓਲਡ ਏਜ ਹੋਮ, ਤੇ ਮੈਂ ਤੇ ਉਹ ਚੱਲੇ ਉੱਥੇ ਪਤਾ ਕਰਨਾ।
ਅੱਛਾ। ਠੀਕ ਹੈ, ਚਲ ਕਰਕੇ ਆ ਫਿਰ, ਜਲਦੀ ਹੈ ਕੰਮ ਕਰ।
ਚਲੋ ਤੁਸੀਂ ਬੋਝ ਨਾ ਲਓ, ਆਉਣਾ ਮੈਂ।
ਆਹ ਕੋਈ ਨੀ, ਹਾਂ ਜਲਦੀ ਆਵੀਂ।
ਆ ਗਿਆ ਆ ਗਿਆ।
ਗੋਲਡੀ, ਅੱਜ ਇਹ ਕੰਮ ਮੁਕਾ ਕੇ ਆਵੀਂ, ਮੇਰੇ ਕੋਲ ਨਹੀਂ ਸਹਿਨ ਹੁੰਦਾ ਪਿਆ। ਅੱਜ ਹਰ ਹਾਲਤ ਵਿੱਚ ਇਹ ਕੰਮ ਮੁੱਕਣਾ ਚਾਹੀਦਾ।
ਹਾਂਜੀ ਹਾਂਜੀ ਮੰਮੀ, ਮੈਂ ਬਸ ਗਿਆ ਤੇ ਆਇਆ।
ਹਾਂ ਹਾਂ, ਬਸ ਜਲਦੀ ਮੁਕਾ ਕੰਮ ਨੂੰ, ਗਲੋਂ ਲਾਹ ਮੇਰੇ।
तो नहीं कहते, कहती कि हम दोनों ना खेल रहे होंगे, फिर पापा आएंगे, फिर वो
क्या बोलना क्या बोलना पहले बता।
ਹਾਂ ਚਲੋ ਕਿਰਨ ਸਟਾਰਟ।
ਚਲੋ ਚਲੋ, ਕਰੋ ਕਰੋ।
मन्नत, मैं फिर से बताती हूँ।
ਚਲੋ ਕਾਸ਼ਵੀ। ਹਾਂ।
मन्नत ताशवी, पहले बोलना है मन्नत, फिर बोलना है ताशवी। तुम तैयार चल रहे हो तो फिर हमने बोलना है तेरे है, तो फिर आप बोलो दे मैं भी आ जाऊँ, तो फिर हम आप तो बुला लेते हैं, आप भी ते आप भी तेल लेते।
काशवी बेटा, रोटी खानी है, दूध पीना है कि सोना है?
तीनों चीज।
तीनों चीज। चलो आओ सुला दो पहले। वाह वाह बेबी मेरा सोना। चलो बेटा सुबह हो गई, ये लो दूध, ये लो खाना।
अब यार
चंदा मामा। बेटा रोटी दूध पीना है और आपने सोना है?
हाँ जी।
चलो ठीक है, मैं ना फिर लेकर आती हूँ और आप खा के।
गलत हो रहा। पहले आप पहले आप मुझे सुला देते पहले सुला,
ਅੱਛਾ ਵੀ ਐਂਡ ਤੇ ਆਪਾਂ ਇਹ ਜ਼ਰੂਰ B T S ਪਾਵਾਂਗੇ। ਇਹ ਸਾਰਾ ਸੀਨ ਸਾਨੂੰ ਜਿਹੜਾ ਨਾ ਕਾਸ਼ਵੀ
आप सुला देते ना।
डायरेक्ट ਕਰਨ ਦੀ ਕਿਤਨਾ क्या दस दसना जरा।
ਸਮਝਾ ਰਹੀ ਆ ਡਾਇਰੈਕਟਰ ਸਾਡੀ। ਹਾਂਜੀ ਕਾਸ਼ਵੀ, ਕੀ ਬੋਲਣਾ ਮੰਮੀ ਨੇ? ਸੀਨ ਸਮਝਾਓ, ਕੀ ਕਹਿਣਾ ਮੰਮੀ ਨੇ?
आप फिर मम्मी ने बोला रोटी खानी है, दूध पीना है, तैयार सोना है। मैं बोलता तीन चीज, तो फिर पहले सुला देती, तो फिर मुझे उठाती, दूध पिलाती, तो फिर बाद में मुझे रोटी दिलाती।
ਵੇਖ ਲਓ ਜੀ, ਡਾਇਰੈਕਟਰ ਸਾਰੇ ਹੋ ਗਏ ਹੈ।
चलो पहले आप सुला रहे थे।
ਪੁਸ਼ਪਿੰਦਰ ਭੈਣ ਜੀ ਆਪਣਾ ਸੀਨ ਸਮਝਾ ਰਹੀ ਆ। ਚਲੋ ਕਰੋ ਜੀ, ਕਰੋ ਕਰੋ।
चलो चलो।